ਉਸੇ ਟਕਰਾਏਗਾ ਯੂਰਚੂ

ਬੜੀ ਦੁੱਖ ਦੇ ਨਾਲ ਕਹਨੇ ਪੈਂਦਾ ਕਦੀ ਤਾਂ ਸਾਨੂੰ ਲੋਕਾਂ ਨੂੰ ਪਸੰਦ ਨਹੀਂ ਕੀਤਾ ਜਾਂਦਾ ਅੱਜ ਸ਼੍ਰੀ ਆਮ ਸੈਨਿਕ ਸਕੂਲ ਕਪੂਰਥਲੇ ਦਾ ਉੱਥੇ ਪ੍ਰਭੂ ਵਾਲਮੀਕੀ ਮਹਾਰਾਜ ਜੀ ਦੇ ਬਲੇਟ ਐਤਾ ਪੋਸਟਰ ਤੇ ਮਾਰੇ ਹੋਏ ਜਿਹੜੇ ਨਾਲ ਵਾਲਮੀਕੀ ਸਮਾਜ ਨੇ ਜਦੋਂ ਦੇਖਿਆ ਰੋ ਪਿਆ ਪੂਰਾ ਸਮਾਜ ਅੱਜ ਬੜੀ ਦੁੱਖ ਦੀ ਘੜੀ ਆ ਇਹ ਸਾਡਾ ਕਪੂਰਥਲੇ ਦਾ ਪ੍ਰਸ਼ਾਸਨ ਪਤਾ ਨਹੀਂ ਕੀ ਕਰ ਰਿਹਾ ਵਾ ਸ਼ਰਿਆਮੀ ਗੁੰਡਾਗਰਦੀ ਜਿਹੜੀ ਇਹ ਕਪੂਰਥਲੇ ਦੇ ਵਿੱਚ ਅੱਜ ਦੇਖੀ ਗਈ ਅਸੀਂ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਐਸਐਚਓ ਸਾਹਿਬ ਨਾਲ ਸਾਹਿਬ ਨੇ ਡਿਪਟੀ ਸਾਹਿਬ ਨੇ ਉਹਨਾਂ ਨੇ ਆਸ਼ਵਾਸ਼ਣ ਦਵਾਇਆ ਵਾ ਹੁਣ ਪਹਿਲੇ ਦਿਨ ਡੀਸੀ ਸਾਹਿਬ ਕੋ ਪੂਰਾ ਬੰਦ ਕੀਤਾ ਪਿਆ ਸੀ ਉਹਨਾਂ ਨੇ ਕਿਹਾ ਕਿ 2-4 ਘੰਟਿਆਂ ਦੇ ਵਿੱਚ ਸਾਡੀਆਂ ਟੀਮਾਂ ਲੱਗ ਚੁੱਕੀਆਂ ਵੀ ਇਹ ਕੈਮਰੇ ਚੈੱਕ ਹੋ ਰਹੇ ਆ ਜੇ ਤੁਸੀਂ ਪੁਲਿਸ ਤਿਹਾਰ ਚੱਲ ਰਹੇ ਆ ਤੁਹਾਡੇ ਤੁਸੀਂ ਆਪਣੇ ਮੰਦਿਰਾਂ ਦੇ ਵਿੱਚ ਜਾ ਕੇ ਉਹਨਾਂ ਦੀ ਤਿਆਰੀਆਂ ਕਰੋ 2 ਘੰਟੇ ਤੱਕ ਐਫ ਆਈ ਆਰ ਵੀ ਤਾਂ ਬੰਦੇ ਵੀ ਅਸੀਂ ਅੰਦਰ ਕਰ ਦਾਂਗੇ ਇਸ ਕਰਕੇ ਇਹ ਫੁੱਲਿਆ ਜੇ ਤਾਂ ਬੰਦੇ ਅੱਜ ਨਾ ਅੰਦਰ ਹੋਏ ਸਵੇਰੇ ਹੋਰ ਕੁਝ ਰਣਨੀਤੀ ਇਹਦੀ ਬਣਾਈ ਜਾਏਗੀ ਇਹ ਗੱਲ ਕੀਤੀ ਜਾਵੇ ਕਿ ਇਹ ਕੋਈ ਤੁਹਾਨੂੰ ਵੀ ਲੱਗਦਾ ਕੋਈ ਸਿਆਸੀ ਮੁੱਦਾ ਵਾ ਦੇਖੋ ਸਿਆਸਤ ਲੋਕ ਕਰ ਸਕਦੇ ਆ ਕਹੀ ਜੀ ਸਿਆਸੀ ਹੋ ਸਕਦਾ ਵਾ ਪਿਛਲੇ ਦਿਨੀ ਇਹ ਕਾਨਫਰੰਸ ਇੱਕ ਕੀਤੀ ਸੀਗੀ ਕੀ ਪਤਾ ਉਹਨਾਂ ਦੇ ਵਿੱਚ ਕੋਈ ਛੇੜ ਖਾਲੀ ਨਾ ਹੋਵੇ ਕੁਝ ਬੰਦੇ ਜਾਣ ਬੁੱਝ ਕੇ ਕਰਦੇ ਹੋਣ ਇਹ ਹੋ ਸਕਦੀ ਬਿਲਕੁਲ ਹੋ ਸਕਦੀ ਇਹਦੀ ਵੀ ਡੁੰਗਾਈ ਤੱਕ ਕਾਰਵਾਈ ਹੋਣੀ ਚਾਹੀਦੀ ਹੈ ਤੁਹਾਨੂੰ ਕਿਸੇ ਤੇ ਕੋਈ ਸ਼ੱਕ ਵਗੈਰਾ ਹੈ ਨਹੀਂ ਵੇਖੋ ਸਾਨੂੰ ਹਾਲੇ ਤੱਕ ਤਾਂ ਕਿਸੇ ਦਾ ਸ਼ੱਕ ਨਹੀਂ ਆ ਤੇ ਜੇ ਸ਼ੱਕ ਪੈ ਗਿਆ ਉਹ ਹੋਇਆ ਤਾਂ ਫੇਰ ਅਸੀਂ ਜਿੱਦਾਂ ਉਹਨਾਂ ਨੇ ਸਾਡੇ ਬਲੇਟ ਮਾਰੇ ਆ ਅਸੀਂ ਵੀ ਉਹਨਾਂ ਦੇ ਮਾਰਾਂਗੇ ਇਸ ਤੋਂ ਅਗਲੀ ਰਣਨੀਤੀ ਜਿਹੜੀ ਹੈ ਤੁਹਾਡੇ ਵੱਲੋਂ ਕੀ ਕੀਤੀ ਜਾਊਗੀ ਜੇ ਜਿੱਦਿ ਤੁਹਾਨੂੰ ਇਨਸਾਫ ਨਾ ਮਿਲਿਆ ਉਹ ਦੇਖੋ ਜੇ ਨਾ ਇਨਸਾਫ ਮਿਲਿਆ ਅਸੀਂ ਫਿਰ ਆਪਣਾ ਦਿਹਾੜਾ ਰਹਿਣ ਦਾਗੇ ਮਨਾਣ ਨੂੰ ਕਪੂਰਥਲਾ ਸ਼ਹਿਰ ਹੋਏਗਾ ਬੰਦ ਬਿਲਕੁਲ ਮੁਕੰਮਲ ਤੌਰ ਤੇ ਜਿਹਨੂੰ ਜੇ ਕੋਈ ਸ਼ੱਕ ਹੋਊਗਾ ਤਾਂ ਉਹ ਸ਼ੱਕ ਵੀ ਕੱਢ ਲਵੇ ਆਪਣਾ ਜੇ ਮੁਜਰੀਮ ਨਾ ਫੜਿਆ ਗਿਆ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਹੁਣ ਉਹਨਾਂ ਨੇ ਲਈ ਹੈ ਤੇ ਤੁਸੀਂ ਪ੍ਰਸ਼ਾਸਨ ਨਾਲ ਗੱਲ ਕਰ ਸਕਦੇ ਹੋ ਇੱਕ ਕਿਤੇ ਲੱਗ ਰਹੀ ਜਿ ਇਹ ਜਿਹੜੀ ਤੁਹਾਡੀ ਪ੍ਰੈਸ ਕਾਨਫਰੰਸ ਨੂੰ ਲੈ ਕੇ ਕਿਤੇ ਨਾ ਕਿਤੇ ਕਹਿ ਲਓ ਕਿ ਵਿਰੋਧੀ ਧਿਰ ਹੈ ਜਾਂ ਕੋਈ ਹੋਰ ਵੀ ਕੋਈ ਸਿਆਸਤ ਚੱਲ ਲੈ ਨਹੀਂ ਦੇਖੋ ਮੈਂ ਉਹੀ ਧਿਰਾਂ ਦੀ ਬੋਲਣਾ ਕਿਸੇ ਦੇ ਵੀ ਖਿਲਾਫ ਜਿੰਨੀ ਦੇ ਤੱਕ ਸਾਨੂੰ ਪਤਾ ਨਹੀਂ ਉਹ ਮੈਂ ਤੁਹਾਨੂੰ ਪਹਿਲੇ ਹੀ ਕਹਿ ਦਿੱਤਾ ਵਾ ਜੇ ਕੋਈ ਵਿਰੋਧੀ ਧਿਰ ਜਾਂ ਕੋਈ ਵੀ ਕਪੂਰਸਲਾ ਹੈਗਾ ਸਾਡਾ ਸਾਂਝਾ ਆਪਣਾ ਪਰ ਜੇ ਇੱਥੇ ਕੋਈ ਗੜਬੜੀ ਕਰੇਗਾ ਤਾਂ ਬਖਸ਼ਿਆ ਨਹੀਂ ਜਾਏਗਾ ਉਹਨੂੰ ਇਹ ਬਿਲਕੁਲ ਨਹੀਂ ਬਖਸ਼ਿਆ ਜਾਏਗਾ ਉਹਨੂੰ ਸਾਡਾ ਸਮਾਜ ਜਿਹੜਾ ਇਕੱਠਾ ਹੋਇਆ ਹੈ ਮੈਂ ਵਾਲਮੀਕੀ ਹਰਨ ਵਾਲਮੀਕੀ ਜੀ ਉੱਚੀ ਬੋਲੋ ਅੱਜ ਅਸੀਂ ਡੀਟੀ ਚੌਂਕ ਵਿਖੇ ਜਿਹੜਾ ਸਾਡੇ ਸਮਾਥਾਂ ਵਿੱਚ ਇੱਥੇ ਬੰਦੇ ਆ ਗਏ ਸਨ ਬਾਅਦ ਦੇ ਇਕੱਠੇ ਹੋਏ ਆ ਕਿ ਜਿਹੜਾ ਕੀ ਇੱਕ ਸੈਨਸਕੂਲ ਦੇ ਲਾਗੇ ਭਗਵਾਨ ਵਾਲਮੀਕ ਮਾੜ ਦੇ ਫਰਗਦਚਾਰੇ ਨੂੰ ਲੈ ਕੇ ਇੱਕ ਬੋਰਡ ਜਣਾ ਲਗਾਇਆ ਪਿਆ ਸੀ ਆ ਉਹ ਬੋਰਡ ਜਿਹੜਾ ਪਾਰੇਗਾ ਬਲੇਡ ਮਾਰ ਕੇ ਤੇ ਪਾਰ ਕੇ ਜਿਹੜਾ ਸਿੱਟਿਆ ਹੋਇਆ ਸੀਗਾ ਤੇ ਜਿਸ ਨੂੰ ਸਾਨੂੰ ਪਤਾ ਲੱਗਾ ਤੇ ਸਾਡਾ ਸਮੂਹ ਦਾ ਸਮਾਜ ਦਾ ਇੱਥੇ ਇਕੱਠਾ ਹੋਇਆ ਕਿ ਜਿਹਦੀ ਚੌਂਕ ਜਿਹੜਾ ਬੰਦ ਕੀਤਾ ਤੇ ਸਾਡੀਆਂ ਜੀ ਧਰਮ ਆਮਨਾ ਜਿਹੜੀਆਂ ਹਟ ਹੋਈਆਂ ਤੇ ਉਹਨੂੰ ਲੈ ਕੇ ਜਿਹੜਾ ਸਾਡੇ ਸਮਾਜ ਵਿੱਚ ਬੜਾ ਵੱਡਾ ਰੂਪ ਪਾਇ ਜਿੱਦਾਂ ਕਿ ਦੇਖਿਆ ਜਾਵੇ ਬਾਲਮੀਕ ਦਾ ਜਨਮ ਉਤਸਵ ਵੀ ਜਿਹੜਾ ਹੈਗਾ ਵਾ ਉਹ ਨੇੜੇ ਆ ਗਿਆ ਵਾ ਤੇ ਫਿਰ ਇਸ ਤਰ੍ਹਾਂ ਦੇ ਸ਼ਹਿਰ ਦੇ ਵਿੱਚ ਕੰਮ ਹੋ ਰਿਹਾ ਹੈ ਕਿ ਕਹਣਾ ਚਾਹੀਦਾ ਤੇ ਅੱਜ ਕੋਈ ਨਵੀਂ ਗੱਲ ਨਹੀਂ ਜੀ ਇੱਥੋਂ ਪਹਿਲਾਂ ਵੀ ਭਗਵਾਨ ਵਾਲਮੀਵਰ ਪ੍ਰਗਟਾਰੇ ਕਾਫੀ ਸਮੇਂ ਤੋਂ ਚੱਲਦੇ ਆ ਰਹੇ ਆ ਤੇ ਇੱਥੋਂ ਪਹਿਲਾਂ ਵੀ ਭਗਵਾਨ ਵਾਲਮੀਵਰ ਦੇ ਫੋਰ ਜਿਹੜੇ ਆ ਕਾਫੀ ਖੇਤ ਦੇ ਮੁੱਦੇ ਸ਼ਰਾਧ ਦੇ ਅੰਦਰ ਕੁਝ ਰਾਤ ਦੇ ਅੰਦਰ ਜਿਹੜੇ ਆ ਉਹ ਫਾੜਦੇ ਰਹਿੰਦੇ ਆ ਕਈ ਵਾਰੀ ਐਫ ਆਈ ਆਰ ਦਰਜ ਵੀ ਹੋਈਆਂ ਆ ਔਰ ਰਾਤ ਤੱਕ ਬੰਦੇ ਹਾਂ ਤੱਕ ਪ੍ਰੈਸ ਨਹੀਂ ਕੀਤਾ ਪੁਲਿਸ ਨੇ ਕਿਤੇ ਇਹ ਤਾਂ ਨਹੀਂ ਕਿ ਕੱਲ ਵਾਲੇ ਜਿਹੜੀ ਕਿ ਪ੍ਰੈਸ ਮੀਟਿੰਗ ਨੂੰ ਲੈ ਕੇ ਕਹੇ ਲੋ ਕਿ ਹੋਰ ਮਾਹੌਲ ਨੂੰ ਖਰਾਬ ਕਰਨ ਲਈ ਇਧਰ ਕੋਈ ਸਿਆਸਤ ਚੱਲੀ ਗਈ ਹੋਵੇ ਨਹੀਂ ਕੋਈ ਇਦਾਂ ਦੀ ਗੱਲ ਲੱਗਦੀ ਤੇ ਨਹੀਂ ਯਾਰ ਬਾਕੀ ਪੁਲਿਸ ਜਿਹੜੀ ਜਾਂਚ ਕਰੇ ਜੇ ਕੋਈ ਇਦਾਂ ਦੀ ਕੋਈ ਗੱਲ ਕੋਈ ਦੋਸ਼ੀ ਜੇ ਕੋਈ ਪਾਇਆ ਜਾਣਾ ਆ ਪੁਲਿਸ ਨੇ ਉਹ ਸਾਡੇ ਨਾਲ ਵਾਅਦਾ ਦਿੱਤਾ ਆ ਕਿ ਇਹਨੂੰ ਬਚਾਂਗੇ ਨਹੀਂ ਤੇ ਸੰਵਾਦ ਵੀ ਨਹੀਂ ਉਹਨੂੰ ਬਚੇਗਾ ਕਿਸੇ ਆਪਣੇ ਸਮਾਜ ਦੇ ਨਾਲ ਖੜੇ ਆ ਅਸੀਂ ਆਪਣੇ ਸਮਾਜ ਨਾਲ ਚੜ੍ਹਤਾਂ ਨਾਲ ਖੜੇ ਆ ਕਵਾਲੀ ਮਹਾਰਾਜ ਦੀਆਂ ਫੋਟੋਆਂ ਦੇ ਨਾਲ ਹੀ ਛੇੜਛਾੜ ਕਿਉਂ ਕੀਤੀ ਜਾਂਦੀ ਹੈ ਉਹ ਤਾਂ ਕੀਤੀ ਜਾਂਦੀ ਕਿਉਂਕਿ ਸਾਰੇ ਜਿੰਨੇ ਵੀ ਅੱਜ ਵੀ ਵਿਤਕਰਾ ਇਹਦਾ ਸਦੀਆਂ ਤੋਂ ਸਾਡੇ ਸਮਾਜ ਨਾਲ ਹੁੰਦਾ ਆ ਰਿਹਾ ਅੱਜ ਵੀ ਜਿਹੜੇ ਵਿਤਕਰਾ ਕਰਦੇ ਆ ਇਹ ਪੁਲਿਸ ਦਾ ਆਸ਼ਵਾਸ਼ਣ ਜਿਹੜੇ ਕਿਤੇ ਠੰਡੇ ਬਸਤੇ ਦੇ ਵਿੱਚ ਪੈ ਗਏ ਤੇ ਫਿਰ ਕਿ ਤੁਹਾਡੇ ਵੱਲੋਂ ਰਣਨੀਤੀ ਕੀਤੀ ਜੋ ਕਮਲ ਸੋਤਾ ਜੀ ਸਾਡੇ ਨੋਜੋਨ ਸਮਾਜ ਦੇ ਪ੍ਰਧਾਨ ਆ ਇਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਜੇਕਰ ਪ੍ਰਸ਼ਾਸਨ ਨੇ ਸਾਡੀ ਕਾਹ ਤੱਕ ਦੋਸ਼ੀ ਨਾ ਬਗਰਿਆ ਤੇ ਕਪੂਰਥਲਾ ਬੰਦ ਦੀ ਕਾਰ ਵੀ ਦਿੱਤੀ ਜਾ ਸਕਦੀ ਹੈ ਇਹ ਬੋਰਡ ਵੀ ਕਹ ਲੋ ਕਿ ਕਿਸੇ ਨੇ ਸ਼ਰਾਬ ਕਰਕੇ 파ੜੇ ਪਏ ਉਸ ਮੱਦੇ ਬਾਲਕ ਸਮਾਜ ਦੇ ਜੋਥ ਇਕੱਠਾ ਵੀ ਹੋਇਆ ਵਾ ਤਾਂ ਪੁਲਿਸ ਵੀ ਮੌਕੇ ਤੇ ਪਹੁੰਚੀ ਹੈ ਕਿ ਅਗਲੀ ਕਾਰਵਾਈ ਕੀ ਰੋਂਗੀ ਪੁਲਿਸ ਦੀ ਜੀ ਇਹਨਾਂ ਨੂੰ ਇਹਨਾਂ ਦਾ ਦਰਬਿਆਨ ਦਰਜ ਕਰਕੇ ਹੁਣੇ ਜਿਹੜੇ ਵੀ ਫਿਲਹਾਲ ਦੇ ਸੀ ਅਨਨੌਨ ਦੇ ਖਿਲਾਫ ਐਫਆਈਆ ਦਰਜ ਕਰ ਰਹੇ ਹੈ ਸਾਡੀ ਪੁਲਿਸ